ਆ ਲੋ ਜੀ, ਆਰਾਮ ਨਾਲ। ਆ ਦੇਖੋ, ਅੱਜ ਵਾਲੇ ਕੱਪੜੇ ਆ, ਆਰਾਮ ਨਾਲ ਜਾ ਰਿਹਾ। ਪੁਲਿਸ ਕਿੱਥੇ ਹੈ ਜੀ? ਮੈਂ ਪੁੱਛਦਾ, ਮੁਸਤੈਦ ਪੁਲਿਸ ਹੈ ਕਿੱਥੇ? ਇਹ ਜਿਸ ਜਸਬੀਰ ਸਿੰਘ ਜਿਹੜਾ ਪੰਜਾਬ ਪੁਲਿਸ ਆਪ ਉਹਨੂੰ ਵਿੱਚ ਹਾਲ ਦੱਸਾਂ ਕੀ ਹੈ ਜੀ, ਅੱਜ ਕੀ ਹੋ ਰਿਹਾ। ਪੰਜਾਬ ਪੁਲਿਸ ਆਪ ਦੀ ਜਾਨ ਬਚਾਉਣ ਲਈ ਪਹਿਲਾਂ ਤਾਂ ਪ੍ਰੈਸ ਵਾਲੇ ਵੀਰਾਂ ਨੂੰ ਦਬਕੇ ਵੱਜੇ ਆ ਕਿ ਤੁਸੀਂ ਕਿਉਂ ਪੁਲਿਸ ਤੇ ਤਵਾ ਧਰ ਰਹੇ ਹੋ। ਫਿਰ ਜਸਬੀਰ ਸਿੰਘ ਨੂੰ ਘੇਰ ਕੇ ਕਿਹਾ ਕਿ ਯਾਰ, ਤੂੰ ਤਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੂੰ ਤਾਂ ਆਪਣੀ ਪੁਲਿਸ ਦੀ ਗੱਲ ਕਰ। ਉਹ ਸਾਡਾ ਪਰਿਵਾਰ ਦਾ ਮੈਂਬਰ ਵੀ ਹੈ, ਜਿਹਨੇ 22 ਸਾਲ ਸਾਡੇ ਨਾਲ ਸਵੇਰ, ਦੁਪਹਿਰ, ਰਾਤ, ਦਿਨ ਰੋਟੀ ਸਾਂਝੀ ਕੀਤੀ, ਉਹਦਾ ਸਾਡੇ ਨਾਲ ਵੀ ਕੋਈ ਰਿਸ਼ਤਾ ਹੈ। ਉਹ ਤਾਂ ਉਹ ਹਿੰਮਤ ਵਿਖਾ ਗਿਆ, ਉਹਦੇ ਸ਼ੁਕਰ ਕਰੋ ਰੱਬ ਦਾ ਉਹ ਬਚ ਗਿਆ। ਤੁਸੀਂ ਕਿੰਨੇ ਚ ਹਿੰਮਤ ਵੇਖੀ? ਤੁਸੀਂ ਕਿਸੇ ਚ ਇਹਦੀ ਹਿੰਮਤ ਵੇਖੀ ਜੀ? ਗੋਲੀ ਚੱਲਦੀ ਹੋਵੇ, ਪਿਸਟਲ ਕੌਕਡ ਹੋਵੇ, ਗੋਲੀ ਨਿਕਲ ਰਹੀ ਹੋਵੇ, ਅਗਲਾ ਸਿੱਧਾ ਭੱਜਿਆ ਉਹਦੇ ਵੱਲ ਨੂੰ। ਕਿੱਥੇ ਹੈ ਪੰਜਾਬ ਪੁਲਿਸ ਦੀ, ਜ਼ਿਲ੍ਹੇ ਦੀ police? He is not the ਜ਼ਿਲ੍ਹਾ police. He is personal security deployed with Sir Prakash Singh Badal in 2002, ਫਿਰ ਡਿਪਲੋਇਡ ਵਿਦ ਸਰਦਾਰ ਸੁਖਬੀਰ ਸਿੰਘ ਬਾਦਲ। ਅੱਜ ਕਿਸਮਤ ਚੰਗੀ ਕਿ ਉਹ ਅੰਮ੍ਰਿਤਧਾਰੀ ਸਿੰਘ ਹੈ, ਗੁਰੂ ਦੇ ਭੈ ਵਾਲਾ ਸਿੰਘ ਹੈ। ਹੁਣ ਉਹ ਡਿਪਲੋਇਡ ਹੈ 2009 ਤੋਂ ਹਰਸਿਮਰਤ ਕੌਰ ਬਾਦਲ ਜੀ ਨਾਲ। ਉਹ ਤਾਂ ਪਤਾ ਨਹੀਂ ਰੱਬ ਨੇ ਕੋਈ ਕਿਰਪਾ, ਮਿਹਰ, ਬਖਸ਼ਿਸ਼ ਇਹਦੇ ਰਾਹੀਂ ਕਰਾਉਣੀ ਸੀ ਕਿ ਅੱਜ ਉਹ ਨਾਲ ਡਿਊਟੀ ਤੇ ਕੱਲ ਦਾ ਹੀ ਆ ਰਿਹਾ, ਕਿਉਂਕਿ ਉਹਨੂੰ ਹੁੰਦਾ ਗੁਰੂ ਘਰ ਚੱਲਿਆ, ਨਾਲੇ ਮੈਂ ਸੇਵਾ ਕਰ ਲੂੰ, ਨਾਲੇ ਮੈਂ ਡਿਊਟੀ ਕਰ ਲੂੰ। ਉਹ ਤਾਂ ਨਹੀਂ ਤਾਂ ਭੈਣ ਜੀ ਨਾਲ ਹੁੰਦਾ ਤੇ ਅੱਜ ਜਸਵੀਰ ਨਾਲ ਹੁੰਦਾ ਤੇ ਕੀ ਦੇ ਕੀ ਬਣ ਗਏ ਸੀ। ਸੀਆਈਐਸਐਫ ਸੁੱਤੀ ਪਈ, ਕਿੱਥੇ ਤੁਹਾਨੂੰ ਸੀਆਈਐਸਐਫ ਦਾ ਮੁਲਾਜ਼ਮ? ਮੈਂ ਉਹਨਾਂ ਦਾ, ਮੈਂ ਕਿਸੇ ਦੇ ਖਿਲਾਫ ਨਹੀਂ, ਮਗਰ ਭਾਈ ਜਿਹਨੂੰ ਤੁਸੀਂ ਪ੍ਰੋਟੈਕਟ ਕਰ ਰਹੇ ਹੋ, ਕਿੱਥੇ ਤੁਹਾਡੀ ਸੀਆਈਐਸਐਫ? ਇੱਕ ਉਹਨਾਂ ਦਾ ਮੁਲਾਜ਼ਮ ਮੇਰੇ ਨਾਲ ਖੜਾ ਆਪਦੇ ਵੱਡੇ ਬੌਸ ਨੂੰ ਕਹਾਣੀ ਪਾ ਰਿਹਾ, "ਸਰ, ਹਮ ਦੋ ਇਧਰ ਖੜੇ ਥੇ, ਦੋ ਉਧਰ ਖੜੇ ਥੇ।" ਜਿਹੇ ਜੀ ਕਾਰਵਾਈ ਗੌਰਵ ਯਾਦਵ ਤੇ ਪੰਜਾਬ ਦੀ ਪੁਲਿਸ ਪਾ ਰਹੀ ਹੈ, ਉਹ ਕਾਰਵਾਈ ਭਗਵੰਤ ਮਾਨ ਪਾ ਰਿਹਾ, ਉਹ ਕਾਰਵਾਈ ਸੀਆਈਐਸਐਫ ਪਾ ਰਹੀ ਹੈ। ਕਿੱਥੇ ਸੀ ਭਾਈ ਤੁਸੀਂ? Show me one video where CISF is reacting or Punjab the commissioner police is reacting. It is only personal security ਚ ਜਿਹਨੇ ਰਿਐਕਟ ਕਰਕੇ ਬਚਾ ਲਿਆ ਜਾਂ ਨਾਲ ਫਿਰ ਸੇਵਾਦਾਰ ਰਲ ਗਏ, ਪ੍ਰੈਸ ਵਾਲੇ ਵੀਰ ਵੀ ਆ ਗਏ, ਕੁਝ ਸੇਵਾਦਾਰ ਆ ਗਏ, ਤੁਸੀਂ ਰਲ ਮਿਲ ਕੇ ਉਹਨੂੰ ਓਵਰਪਾਵਰ ਕਰਤਾ, ਨਹੀਂ ਤਾਂ ਅਗਲੀ ਗੋਲੀ ਚੱਲ ਜੇ। ਮੈਨੂੰ ਇਹ ਗੱਲ ਦੱਸਣ ਕਿ ਜੇ ਉਹਦੇ ਮਗਰ ਇੱਕ ਹੋਰ ਅਟੈਕਰ ਹੁੰਦਾ, ਪਹਿਲਾਂ ਕਨਫਿਊਜ਼ਨ ਕਰਦਾ, ਦੂਜਾ ਗੋਲੀ ਮਾਰਦਾ। ਸਾਰੇ ਸਮਝਦੇ ਕਿ ਇੱਕ ਅਟੈਕਰ ਹੈ, ਇਹਨੂੰ ਫੜ ਲਓ, ਉਦੋਂ ਆ ਕੇ ਦੂਜਾ ਠੋਕ ਜਾਂਦਾ। ਔਰ ਇਹ ਹਾਲਾਤ ਮਤਲਬ ਬਣਾਏ ਜਾ ਰਹੇ ਆ ਕਿ ਕਿਵੇਂ ਨਾ ਕਿਵੇਂ Shiromani Akali Dal ਦੀ ਮੋਡਰੇਟ ਲੀਡਰਸ਼ਿਪ ਨੂੰ ਖਤਮ ਕਰਤਾ ਜਾਵੇ।